ਕਿੰਨੀ ਕੁ ਦੇਰ ਹੋ ਗਈ ਸੀ ਮੈਰਿਜ ਨੂੰ?
ਤੜਕਿਓਂ ਕਾਲ ਆਈ ਸੀ ਜੀ ਪੰਜ ਸਾਢੇ ਪੰਜ ਵਜੇ। ਮੇਰੇ ਭਤੀਜੇ ਨੂੰ ਆਈ ਸੀਗੀ, ਸਾਹਿਬ ਦਾ ਫੋਨ ਆਇਆ ਸੀਗਾ ਅਫਸਰ ਤੋਂ, ਇਹਨੇ ਵੀ ਸ਼ਹੀਦ ਹੋ ਗਿਆ ਉਹ ਪ੍ਰਿਤਪਾਲ।
ਜੋ ਉਹਨਾਂ ਨੇ ਕਰਾਈ ਹੈ ਜੀ, ਚੌਵੀ ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ, ਅਪ੍ਰੈਲ ਦੇ ਵਿੱਚ ਚਲੇ ਗਏ, ਉਸ ਤੋਂ ਬਾਅਦ ਫਿਰ ਇੱਥੇ ਆਏ ਹੈਗੇ।
ਵਿਆਹ ਨੂੰ ਚਾਰ ਪੰਜ ਕੁ ਮਹੀਨੇ ਹੀ ਹੋਏ ਸੀਗੇ ਜੀ।
ਫਸਟ ਟਾਈਮ ਵਿਆਹ ਤੋਂ ਬਾਅਦ ਆਏ ਆ ਕੇ ਗਿਆ ਜਾਂ ਨਹੀਂ?
ਫੇਰ ਨਹੀਂ ਆਇਆ ਜੀ। ਹੁਣ ਤਾਂ ਹੁਣ ਮੁੰਡਾ ਪ੍ਰਾਈਵੇਟ ਲੱਗਿਆ ਹੋਇਆ, ਬੜਾ ਭਰਾ, ਇਹਦੇ ਉੱਤੇ ਹੀ ਸਹਾਰਾ ਸੀਗਾ ਜੀ ਮਾਂ ਬਾਪ ਨੂੰ।
ਜੰਮੂ ਕਸ਼ਮੀਰ ਦੇ ਕੁਲਗਾਮ ਦੇ ਅਖਲ ਜੰਗਲ ਦੇ ਵਿੱਚ ਭਾਰਤ ਦੀ ਫੌਜ ਦਾ ਆਪਰੇਸ਼ਨ ਪਿਛਲੇ ਹਫ਼ਤੇ ਇੱਕ ਅਗਸਤ ਤੋਂ ਚੱਲ ਰਿਹਾ ਹੈ, ਜਿਸ ਵਿੱਚ ਬੀਤੀ ਰਾਤ ਸਮਰਾਲਾ ਦੇ ਨਜ਼ਦੀਕੀ ਪਿੰਡ ਮਾਨੂੰਪੁਰ ਦਾ ਫੌਜੀ ਜਵਾਨ ਪ੍ਰਿਤਪਾਲ ਸਿੰਘ ਪੁੱਤਰ ਹਰਬੰਸ ਸਿੰਘ ਸ਼ਹੀਦ ਹੋ ਗਿਆ। ਮੈਂਬਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਸਵੇਰੇ ਪੰਜ ਵਜੇ ਜਦੋਂ ਆਰਮੀ ਦਫ਼ਤਰ ਤੋਂ ਫੋਨ ਆਇਆ ਕਿ ਪ੍ਰਿਤਪਾਲ ਸਿੰਘ ਦੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ, ਤਾਂ ਪਰਿਵਾਰ ਨੂੰ ਇਸ ਨਾਲ ਗਹਿਰਾ ਸਦਮਾ ਪਹੁੰਚਿਆ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਅਤੇ ਪਿਤਾ ਵੀ ਮਜ਼ਦੂਰੀ ਕਰਦੇ ਹਨ ਤੇ ਪ੍ਰਿਤਪਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਫੌਜ ਵਿੱਚ ਭਰਤੀ ਹੋਇਆ ਸੀ। ਉਹਨਾਂ ਦੱਸਿਆ ਕਿ ਪ੍ਰਿਤਪਾਲ ਸਿੰਘ ਦੇ ਚਾਚਾ ਅਤੇ ਤਾਇਆ ਵੀ ਫੌਜ ਤੋਂ ਸੇਵਾ ਮੁਕਤ ਹਨ ਅਤੇ ਸ਼ਹੀਦ ਪ੍ਰਿਤਪਾਲ ਸਿੰਘ ਦਾ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਸ਼ਹੀਦ ਪ੍ਰਿਤਪਾਲ ਸਿੰਘ ਵਿਆਹ ਦੇ ਸਮੇਂ ਦਸ ਦਿਨ ਦੀ ਛੁੱਟੀ ਲਈ ਘਰੇ ਵਾਪਸ ਆਇਆ ਸੀ। ਉਹਨਾਂ ਕਿਹਾ ਕਿ ਪ੍ਰਿਤਪਾਲ ਸਿੰਘ ਪਿੱਛੇ ਆਪਣੇ ਬਜ਼ੁਰਗ ਮਾਤਾ-ਪਿਤਾ, ਪਤਨੀ ਮਨਪ੍ਰੀਤ ਕੌਰ ਨੂੰ ਛੱਡ ਕੇ ਇਸ ਦੁਨੀਆ ਨੂੰ ਸਦਾ ਦੇ ਲਈ ਅਲਵਿਦਾ ਆਖ ਗਿਆ।
ਹੋ ਜਾਂ ਬੜੇ ਹੋ? ਕਿੰਨੇ ਭੈਣ ਭਾਈ ਹੋ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਉਹਦਾ ਜੀ ਬੜਾ ਭਰਾ ਵਾਂ ਜੀ, ਪ੍ਰਿਤਪਾਲ ਸਿੰਘ ਦਾ ਜੀ।
ਤੇ ਕੀ ਸੁਨੇਹਾ ਆਇਆ ਤੇ ਕਦੋਂ ਪਤਾ ਲੱਗਿਆ ਤੁਹਾਨੂੰ?
ਸਰ ਮਤਲਬ ਉਹਨਾਂ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ, ਕੱਲ੍ਹ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ, ਆਪਰੇਸ਼ਨ ਚੱਲ ਰਿਹਾ ਸੀ ਕੱਲ੍ਹ ਵੀ ਉਹਨਾਂ ਦਾ ਟੈਰਸ ਨਾਲ। ਅਤੇ ਸਵੇਰੇ ਉਹਨਾਂ ਨਾਲ ਸਵੇਰੇ ਮੈਨੂੰ ਸਾਢੇ ਕੁ ਪੰਜ ਵਜੇ ਸਰ ਕਾਲ ਆਈ ਸੀਗੀ ਉਹਨਾਂ ਦੇ ਫਰੈਂਡ ਦੀ ਸਰ, ਅਤੇ ਉਹ ਕਹਿੰਦਾ ਇੱਦਾਂ ਇੱਦਾਂ ਗੱਲਬਾਤ, ਕਹਿੰਦਾ ਆਪਣੇ ਪ੍ਰਿਤਪਾਲ ਦੇ ਯਾਰ ਸੱਟਾਂ ਸੁੱਟਾਂ ਵੱਜੀਆਂ, ਦੱਸ ਤਾਂ ਨਹੀਂ ਰਿਹਾ ਸੀ ਵੀ ਇੱਦਾਂ ਵੀ ਸ਼ਹੀਦ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਹੋਸਪਿਟਲ ਲੈ ਗਏ ਤੁਸੀਂ? ਕਹਿੰਦਾ ਹਾਂ। ਮੈਂ ਕਿਹਾ ਮੈਂ ਆ ਜਾਂਦਾ, ਕੋਈ ਨਹੀਂ, ਸਿੱਧੀ ਇੱਥੇ ਹੀ ਆ ਜਾਂਦਾ, ਹੋਸਪਿਟਲ 'ਚ ਆ ਜਾਂਦਾ, ਦੱਸ ਦੇ ਪਰ ਮੈਨੂੰ ਠੀਕ ਆ। ਉਹ ਦੱਸ ਨਹੀਂ ਰਿਹਾ, ਰੋਣ ਲੱਗ ਗਿਆ। ਫਿਰ ਮੈਂ ਸਮਝ ਗਿਆ ਸੀਗਾ ਵੀ ਇਹ ਕੋਈ ਗਲਤ ਗੱਲ ਹੋ ਗਈ ਸਰ ਕੋਈ। ਉਸ ਤੋਂ ਬਾਅਦ ਫਿਰ ਘੰਟੇ ਕੁ ਬਾਅਦ ਉੱਥੋਂ ਸ਼੍ਰੀਨਗਰ ਤੋਂ ਫੋਨ ਆਇਆ ਸਰ, ਯੂਨਿਟ ਤੋਂ ਇਹਨਾਂ ਦੀ ਤਾਂ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸ਼ਹੀਦ ਹੋ ਗਿਆ ਜੀ।
ਕਿੰਨੀ ਕੁ ਦੇਰ ਹੋ ਗਈ ਸੀ ਮੈਰਿਜ ਨੂੰ ਉਹਨਾਂ ਦੇ?
ਸਰ ਮੈਰਿਜ ਉਹਨਾਂ ਨੇ ਕਰਾਈ ਹੈ ਜੀ, ਚੌਵੀ ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ, ਅਪ੍ਰੈਲ ਦੇ ਵਿੱਚ ਚਲੇ ਗਏ, ਉਸ ਤੋਂ ਬਾਅਦ ਫਿਰ ਇੱਥੇ ਆਏ ਹੈਗੇ। ਹੁਣ ਛੁੱਟੀ ਆਉਣਾ ਸੀ ਉਹਨਾਂ ਨੇ, ਆਹੀ ਮਹੀਨੇ ਕਹਿ ਰਹੇ ਸੀ, ਕਹਿੰਦਾ ਛੁੱਟੀ ਆ ਜਾਊਂਗਾ ਲਾਸਟ ਤੱਕ, ਚੱਲ ਮੈਂ ਵੀ ਮੈਂ ਦੀਵਾਲੀ ਦਵੂਲੀ ਦੇਖ ਕੇ ਫਿਰ ਚੱਲ ਜੂੰਗਾ।
ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਫੌਜ ਵਿੱਚ?
ਸਰ ਉਹਨੂੰ ਹੋ ਗਏ ਦਸ ਸਾਲ ਹੋ ਗਏ ਜੀ, ਦੋ ਹਜ਼ਾਰ ਪੰਦਰਾਂ 'ਚ ਭਰਤੀ ਹੋਇਆ ਸੀਗਾ। ਸਰ ਸਾਡਾ ਭਾਈ ਗਿਆ ਜੀ, ਬਸ ਸਰਕਾਰਾਂ ਬਦਲਾ ਲੈਣ, ਹੁਣ ਕੀ ਕਰਨਾ, ਸਾਡਾ ਤਾਂ ਹੁਣ ਭਾਈ ਚਲੇ ਗਿਆ। ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਚੱਕ ਦੇਣਾ ਜਾਂ ਤਾਂ ਜਿਹੜਾ ਫਿਰ ਰਿਹਾ ਉੱਥੇ, ਜਿਹੜਾ ਮਾਰ ਕੇ ਗਿਆ ਅੱਗੇ।
ਠੀਕ।
ਸਾਲ ਹੋ ਗਏ ਜੀ।
ਤੇ ਰਾਤ ਦੀ ਕੋਈ ਕਾਲ ਆਈ ਸੀ ਕੀ ਹੋਇਆ ਸੀ?
ਤੜ ਤੜਕਿਓਂ ਕਾਲ ਆਈ ਸੀ ਜੀ ਪੰਜ ਸਾਢੇ ਪੰਜ ਵਜੇ। ਮੇਰੇ ਭਤੀਜੇ ਨੂੰ ਆਈ ਸੀਗੀ, ਸਾਹਿਬ ਦਾ ਫੋਨ ਆਇਆ ਸੀਗਾ ਅਫਸਰ ਤੋਂ, ਇਹਨੇ ਵੀ ਸ਼ਹੀਦ ਹੋ ਗਿਆ ਉਹ ਪ੍ਰਿਤਪਾਲ।
ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ?
ਵਿਆਹ ਨੂੰ ਚਾਰ ਪੰਜ ਕੁ ਮਹੀਨੇ ਹੀ ਹੋਏ ਸੀਗੇ ਜੀ।
ਫਸਟ ਟਾਈਮ ਵਿਆਹ ਤੋਂ ਬਾਅਦ ਆਏ, ਆ ਕੇ ਗਿਆ ਜਾਂ ਨਹੀਂ?
ਫੇਰ ਨਹੀਂ ਆਇਆ ਜੀ। ਹੁਣ ਤਾਂ ਹੁਣ
ਆ ਵੀ ਪੂਰੇ ਨਹੀਂ ਹੋਏ ਹੁਣ ਵਿਆਹ ਨੂੰ।
ਚਾਰ ਕੁ ਮਹੀਨੇ ਹੀ ਹੋਏ ਨੇ ਜੀ, ਬਾਹਲਾ ਟਾਈਮ ਨਹੀਂ ਹੋਇਆ ਜੀ ਉਹਨੂੰ ਵਿਆਹ ਨੂੰ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਨਾਲ?
ਇਹਨਾਂ ਦੇ ਮੰਮੀ ਡੈਡੀ ਆ, ਦੋ ਭਰਾ ਨੇ, ਇੱਕ ਭਰਾ ਅੱਡ ਹੋਇਆ ਹੋਇਆ, ਇੱਕ ਭਰਾ ਨਾਲ ਰਹਿੰਦਾ ਬੜਾ, ਇਹ ਗਬਲਾ ਸੀਗਾ।
ਪਿੱਛੋਂ ਗੁਜ਼ਾਰਾ ਕਿਵੇਂ ਆ? ਬਾਕੀ ਕੀ ਕਰਦੇ ਨੇ ਜੋਬ?
ਵਾਹ ਜੀ, ਮੁੰਡਾ ਪ੍ਰਾਈਵੇਟ ਲੱਗਿਆ ਹੋਇਆ ਬੜਾ ਭਰਾ, ਇਹਦੇ ਉੱਤੇ ਹੀ ਸਹਾਰਾ ਸੀਗਾ ਜੀ ਮਾਂ ਬਾਪ ਨੂੰ।
ਕਿਵੇਂ ਦੇਖਦੇ ਹੋ ਸ਼ਹਾਦਤ ਨੂੰ?
ਬਸ ਕਿਵੇਂ ਜੀ, ਬਸ ਜੀ ਇਹ ਸਰਕਾਰਾਂ ਦੇ ਕੰਮ ਨੇ ਜੀ। ਜਦ ਹੁਣ ਭਰਤੀ ਕਰਨਾ ਹੁੰਦਾ ਫਿਰ ਪੂਰਾ ਸਾਰਾ ਕੱਦ ਕਾਠ ਸਾਥੀ ਸਾਰਾ, ਫਿਰ ਜਦ ਡੈੱਡ ਬਾਡੀ ਆਉਂਦੀ ਆ ਕਤਲਾਮ ਉਹਦਾ, ਕਿਸੇ ਦਾ ਸਿਰ ਨਹੀਂ, ਕਿਸੇ ਦੀ ਲੱਤ ਨਹੀਂ ਹੈਗੀ। ਅਤੇ ਗੌਰਮੈਂਟ ਨੂੰ ਕਹਿ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਅੱਤਵਾਦੀਆਂ ਦਾ।